ਚੰਗੇ ਤੇ ਸੁਚੱਜੇ ਢੰਗ ਦੇ ਨਾਲ ਸਾਂਭ ਕੇ ਰੱਖੀ ਹੋਈ ਇੱਕ ਵਿਰਾਸਤ। ਬੱਸਾਂ ਭਰ ਭਰ ਕੇ ਵੀ ਕਾਫੀ ਜਿਵੇਂ ਅਦਰ ਕੰਟਰੀਆਂ ਦੇ ਲੋਕ ਹੁੰਦੇ ਆ ਹਨ। ਅੰਦਰਲੇ ਬੰਨੇ ਨਜ਼ਾਰਾ ਦੇਖਣ ਨੂੰ ਮਿਲਿਆ, ਉਹ ਵੱਖਰਾ ਜਿਹਾ ਹੀ ਆ ਸ਼ਾਇਦ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ YouTube channel Aman Ghuman ਤੇਰਾਂ ਤੇਰਾਂ ਤੇ। ਤੇ ਅੱਜ ਆਪਾਂ ਨਿਊਜ਼ੀਲੈਂਡ ਦੇ ਵਿੱਚ ਇੱਕ ਹੋਰ ਵਧੀਆ ਤੇ ਬਹੁਤ ਹੀ ਸ਼ਾਨਦਾਰ ਜਗ੍ਹਾ ਤੁਹਾਨੂੰ ਘੁਮਾਉਣ ਵਾਸਤੇ ਲੈ ਕੇ ਆਏ ਹੋਏ ਹਾਂ। ਅੱਜ ਆਪਾਂ ਪਹੁੰਚੇ ਹੋਏ ਹਾਂ ਜੀ WINTER GARDEN, ਜਿਹੜਾ ਕਿ ਇੱਥੋਂ ਦਾ ਬਹੁਤ ਹੀ ਘੈਂਟ ਤੇ ਬਹੁਤ ਹੀ ਵਧੀਆ ਵਧੀਆ ਇੱਥੇ ਕਾਫੀ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਇਹਦੇ ਵਿੱਚ। ਆਜੋ ਤੁਹਾਨੂੰ ਫਿਰ ਵਿਜ਼ਿਟ ਕਰਵਾਉਣੇ ਆ ਅੱਜ WINTER GARDEN। ਤੁਸੀਂ ਇੱਥੇ ਦੇਖ ਸਕਦੇ ਹੋ ਕਾਫੀ ਕੁਛ ਇਹਦੇ ਵਿੱਚ ਬਣਿਆ ਹੋਇਆ ਤੇ ਤੁਸੀਂ ਇੱਧਰ ਨਿਗਾਹ ਮਾਰੋਗੇ, ਇਹ ਇੱਕ ਸਮਤਲ ਜਗ੍ਹਾ ਤੇ ਹੈ ਨਹੀਂਗਾ। ਮੈਂ ਤੁਹਾਨੂੰ ਦੱਸ ਦਿਆਂ ਵੀ ਇੱਕ ਆਪਾਂ ਕਹਿ ਦਿੰਨੇ ਆ ਵੀ ਜਮਾਂ ਇੱਕ ਸਾਰ ਜਗ੍ਹਾ ਦੇ ਉੱਤੇ ਸਾਰੀਆਂ ਚੀਜ਼ਾਂ ਬਣੀਆਂ ਹੋਣਗੀਆਂ, ਨਹੀਂ। ਇਹ ਵੀ ਜਿਵੇਂ ਆਪਾਂ ਨਿਊਜ਼ੀਲੈਂਡ ਦੇ ਵਿੱਚ ਜ਼ਿਆਦਾਤਰ ਘਰ ਦੇਖਦੇ ਹਾਂ ਇੱਥੋਂ ਦੇ ਵੀ ਉੱਚੇ ਨੀਵੇਂ ਜਗ੍ਹਾ ਤੇ ਜਿਵੇਂ ਬਣੇ ਹੁੰਦੇ ਆ। ਸਭ ਤੋਂ ਪਹਿਲਾਂ ਤਾਂ ਇੱਥੋਂ ਦਾ ਖੂਬਸੂਰਤ ਦਾ ਜਿਹੜਾ ਨਜ਼ਾਰਾ ਹਨਾ, ਤੁਸੀਂ ਦੇਖੋ ਵੀ ਸਟਾਰਟਿੰਗ ਦੇ ਵਿੱਚ ਹੀ ਕਿੰਨਾ ਸੋਹਣਾ ਡੈਕੋਰੇਟ ਕੀਤਾ ਹੋਇਆ ਆਪਾਂ ਕਹਿ ਲਈਏ, ਚਾਹੇ ਇਹਨਾਂ ਨੇ ਇਹਨਾਂ ਦੀ ਮਿਹਨਤ ਹੈ ਵੀ ਜਿਹੜੇ ਹਿਸਾਬ ਨਾਲ ਇਹਨਾਂ ਦੇ ਇੱਥੇ ਸਾਰ ਸੰਭਾਲ ਰੱਖਦੇ ਆ। ਤੇ ਤੁਸੀਂ ਆਹ ਸਟਾਰਟਿੰਗ ਦੇ ਵਿੱਚ ਦੇਖ ਰਹੇ ਹੋ ਜੀ WINTER GARDEN ਦੀ ਜਿਹੜੀ ਸ਼ੁਰੂਆਤ ਆਪਾਂ ਉੱਥੋਂ ਹੁਣ ਕਰ ਰਹੇ ਹਾਂ ਤੇ ਤੁਹਾਨੂੰ ਸਾਰਾ ਇਹ ਘੁਮਾਉਂਦੇ ਵੀ ਇਹਦੇ ਵਿੱਚ ਕੀ ਕੀ ਬਣਿਆ ਹੋਇਆ ਤੇ ਲੋਕ ਇੱਥੇ ਕਾਫੀ ਵਿਜ਼ਿਟ ਕਰਨ ਵੀ ਆਉਂਦੇ ਆ। ਸਟਾਰਟਿੰਗ ਦੇ ਵਿੱਚ ਤੁਸੀਂ ਦੇਖੋਗੇ ਆਹ ਛੋਟਾ ਜਿਹਾ ਝਰਨਾ ਹਨਾ, ਤੇ ਸਟਾਰਟਿੰਗ ਦੇ ਵਿੱਚ ਜਿਹੜਾ ਮੋਹਰਲੇ ਗੇਟ ਕੋਲੇ ਜਿਹੜਾ ਫਸਟ ਆਪਾਂ ਐਂਟਰ ਕਰਦੇ ਆ ਇੱਥੇ ਬਣਿਆ ਹੋਇਆ, ਇਹ ਬਹੁਤ ਸੋਹਣਾ ਬਣਿਆ ਹੋਇਆ। ਤੇ ਅੱਗੇ ਜਾ ਕੇ ਤੁਸੀਂ ਦੇਖੋਗੇ ਜਿਹੜੇ ਆਪਾਂ ਮੈਨੂੰ ਲੱਗਦਾ ਵੀ ਮਲੇਸ਼ੀਆ ਦੇ ਵਿੱਚ ਜਿਹੜੇ ਦਰਖਤ ਆਪਾਂ ਨੂੰ ਜ਼ਿਆਦਾ ਦੇਖਣ ਨੂੰ ਮਿਲਦੇ ਆ, ਆਹ ਮਿਲਦੇ ਹੁੰਦੇ ਆ ਜਿਹੜੇ ਤੁਸੀਂ ਦੇਖ ਰਹੇ ਹੋ। ਬਹੁਤ ਐਨ ਘੈਂਟ ਵਧੀਆ ਤਰੀਕੇ ਨਾਲ ਸਜਾਇਆ ਹੋਇਆ ਤੇ ਵਿੱਚ ਦੀ ਇਹਨਾਂ ਦੇ ਰਾਹ ਜੇ ਵੀ ਕੱਢੇ ਹੋਏ ਆ ਵੀ ਬੰਦੇ ਨੂੰ ਸਕੂਨ ਜਿਹਾ ਮਿਲਦਾ ਵੀ ਇੰਨਾ ਕੁ ਸੋਹਣਾ ਬਣਿਆ ਹੋਇਆ ਵੀ ਬੋਲ ਕੇ ਨਹੀਂ ਦੱਸ ਸਕਦੇ। ਆਪਾਂ ਪਹਿਲਾਂ ਇੱਧਰ ਦੀ ਵਿਜ਼ਿਟ ਕਰਦੇ ਹਾਂ, ਫਿਰ ਆਪਾਂ ਨਿਕਲਦੇ ਹਾਂ। ਤੁਸੀਂ ਦੇਖੋ ਵੀ ਇੱਧਰ ਦੀ ਅੱਡ ਜੇ ਇਹਨਾਂ ਨੇ ਰਾਹ ਕੱਢੇ ਹੋਏ ਆ ਕਿੰਨੇ ਵਧੀਆ। ਤੇ ਆਹ ਸਿਰਫ ਇੱਕ ਆਪਾਂ ਕਹਿ ਲਈਏ ਵੀ ਘੁੰਮਣ ਵਾਸਤੇ ਹੈ, ਇਹ ਇੰਨਾ ਕੁ ਏਰੀਆ ਹੀ ਆ ਜਿਹਦੇ ਵਿੱਚ ਆਹ ਅੱਡ ਜਿਹੇ ਦਰਖਤ ਲੱਗੇ ਹੋਏ ਆ। ਤੇ ਤੁਸੀਂ ਇੱਧਰਲੇ ਬੰਨੇ ਦੇਖੋ ਵੀ ਰਾਹ ਕਿੰਨੇ ਬਣੇ ਹੋਏ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਅੱਠ ਰਾਹ ਬਣੇ ਹੋਏ ਆ। ਤੁਸੀਂ ਦੇਖੋ ਵੀ ਕਿੰਨਾ ਵਧੀਆ ਵੀ ਤੁਸੀਂ ਇੱਧਰ ਦੀ ਆ ਕੇ ਇੱਧਰ ਦੀ ਵੀ ਨਿਕਲ ਸਕਦੇ ਹੋ ਤੇ ਜੇ ਤੁਸੀਂ ਇੱਧਰ ਦੀ ਜਾਣਾ ਚਾਹੁੰਦੇ ਹੋ ਤਾਂ ਉੱਧਰ ਦੀ ਵੀ ਨਿਕਲ ਸਕਦੇ ਹੋ। ਇਹ ਸਿਰਫ ਘੁੰਮਣ ਵਾਸਤੇ ਹੀ ਬਣਿਆ ਹੋਇਆ। ਉੱਧਰਲੇ ਬੰਨੇ ਇੱਧਰ ਨੂੰ ਆਇਆ ਤੇ ਇੱਧਰੋਂ ਦੇਖੀ ਆਪਾਂ ਬਾਹਰ ਨਿਕਲ ਰਹੇ ਹਾਂ ਹੁਣ।
ਇੱਥੇ ਤੁਹਾਨੂੰ ਇੱਕ ਕਰਨ ਔਜਲੇ ਦੇ ਗਾਣੇ ਦੇ ਵਿੱਚ ਕੁਝ ਸੀਨ ਆਏ ਸੀਗੇ ਉਹੋ ਜਿਹੇ ਸੀਨ ਤੁਹਾਨੂੰ ਦੇਖਣ ਨੂੰ ਵੀ ਮਿਲ ਜਾਣਗੇ। ਹੁਣ ਦੇਖਿਓ ਤੁਸੀਂ ਅੱਗੇ।
ਲਓ ਜੀ, ਜੇ ਤੁਸੀਂ WINTER GARDEN ਦੇ ਵਿੱਚ ਆ ਗਏ ਹੋ ਹਨਾ, ਹਜੇ ਵੈਸੇ ਘੁੰਮਦੇ ਤਾਂ ਸਟਾਰਟਿੰਗ ਹੀ ਆ, ਤੇ ਜੇ ਬਾਈ ਚਾਂਸ ਬੰਦਾ ਥੱਕ ਥੁੱਕ ਜੇ, ਜੇ ਸਰੀਰ ਕਾਇਮ ਕੁਮ ਕਰਨਾ ਤਾਂ ਤੁਸੀਂ ਆਹ ਕੈਫੇ ਆ ਸਾਹਮਣੇ, ਇੱਥੇ ਵੀ ਆ ਸਕਦੇ ਹੋ। ਕਾਫੀ ਕੁਫੀ ਪੀ ਕੇ ਕਾਇਮ ਕੁਮ ਹੋ ਕੇ
ਫੇਰ ਤੁਸੀਂ ਅੱਗੇ ਨੂੰ ਵੱਧ ਸਕਦੇ ਹੋ ਅਤੇ ਅਗਲੇ ਵਿਊ ਇੰਜੋਏ ਕਰ ਸਕਦੇ ਹੋ।
ਲੈ ਵੀ
ਡੱਬੇ ਤੇ ਕੀ ਲਿਖਿਆ ਹੋਇਆ? ਪਤਾ ਨਹੀਂ ਕੀ ਲਿਖਿਆ ਹੋਇਆ।
ਹਾਂਜੀ, ਇੱਕ ਗੱਲ ਤੁਹਾਨੂੰ ਹੋਰ ਦੱਸਦੇ ਹਾਂ, ਜੇ ਆਪਾਂ ਆਕਲੈਂਡ ਤੋਂ ਵੈਲਿੰਗਟਨ ਸਾਈਡ ਘੁੰਮਣ ਲਈ ਜਾਂਦੇ ਹਾਂ ਤਾਂ ਉੱਧਰ ਆਹ ਨੇਚਰ ਦਾ ਹੋਰ ਜ਼ਿਆਦਾ ਫਰਕ ਦੇਖਣ ਨੂੰ ਮਿਲਦਾ।
ਆ ਜਾਓ ਮਿੱਤਰੋ, ਬੱਤਖ, ਇਹਨਾਂ ਨੂੰ ਪਤਾ ਨਾ ਲੱਗ ਜੇ, ਪਰ ਆਪਣੀ ਤਾਂ ਉਹ ਗੱਲ ਹੋ ਜੂਗੀ ਕਬੂਤਰ ਵਾਲੀ, ਅਖੇ ਕਬੂਤਰ ਦੇਖ ਕੇ ਅੱਖਾਂ ਮੀਚ ਲੈਂਦਾ ਹੁੰਦਾ ਬਿੱਲੀ ਨੂੰ, ਪਰ ਇਹਨਾਂ ਨੂੰ ਤਾਂ ਪਤਾ ਲੱਗਦਾ ਨਾ ਇਹ ਕਿਹੜਾ ਕਬੂਤਰ ਹੈ, ਇਹ ਤਾਂ ਬੱਤਖ ਹੈ। ਆ ਜਾਓ ਆਪਾਂ ਚੱਲਦੇ ਹਾਂ ਹੁਣ ਇੱਧਰ। ਹਾਂ ਦੇਖੋ ਹੋ ਗਈਆਂ ਪਾਣੀ ਦੇ ਨੇੜੇ ਪਹਿਲਾਂ ਹੀ, ਇਹਨਾਂ ਨੂੰ ਪਤਾ ਹੈ ਵੀ ਲੈ ਨਾ ਜਾਵੇ ਫੜ ਕੇ ਕੋਈ। ਪਰ ਯਾਰ ਕਿੱਡਾ ਖੂਬਸੂਰਤ ਜਾਨਵਰ ਆ ਹਨਾ। ਸਿਰਫ ਇੱਕ ਗੱਲ ਦੇਖਣ ਵਾਲੀ ਇਹ ਵੀ ਇਹ ਜ਼ਿਆਦਾਤਰ ਪਾਣੀ ਦੇ ਵਿੱਚ ਹੀ ਰਹਿੰਦੇ ਆ ਤੇ ਪਾਣੀ ਦੇ ਵਿੱਚ ਹੀ ਰਹਿ ਕੇ ਖੁਸ਼ ਆ, ਵੀ ਇਹ ਇੱਕ ਪਾਣੀ ਨਾਲ ਹੀ ਪਾਲਣ ਵਾਲਾ ਜੀਵ ਆ। ਲਓ ਵੀ ਮਿੱਤਰੋ, ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਕਾਫੀ ਮਸ਼ਹੂਰ ਹੈ WINTER GARDEN ਤੇ ਕਾਫੀ ਕੁਛ ਅੰਦਰ ਦੇਖਣ ਨੂੰ ਮਿਲੂਗਾ। ਤੇ ਤੁਸੀਂ ਦੇਖੋ ਵੀ ਬੱਸਾਂ ਭਰ ਭਰ ਕੇ ਵੀ ਕਾਫੀ ਜਿਵੇਂ ਅਦਰ ਕੰਟਰੀਆਂ ਦੇ ਲੋਕ ਹੁੰਦੇ ਆ ਹਨਾ, ਉਹ ਇੱਥੇ ਵਿਜ਼ਿਟ ਕਰਨ ਆਉਂਦੇ ਆ, ਦੇਖਣ ਆਉਂਦੇ ਆ ਵੀ ਕਿੱਦਾਂ ਦਾ ਬਣਾਇਆ ਹੋਇਆ। ਆ ਜਾਓ ਫਿਰ ਤੁਹਾਨੂੰ ਵੀ ਅੰਦਰ ਲੈ ਕੇ ਚੱਲਦੇ ਆ।
ਇੰਡੀਆ ਦੇ ਵਿੱਚ ਪੁਰਾਣੇ ਰਾਜੇ ਮਹਾਰਾਜਿਆਂ ਵਾਲਾ ਇੱਕ ਰੰਗ ਦਿੱਤਾ ਹੋਇਆ ਜਿਵੇਂ, ਉਸ ਹਿਸਾਬ ਨਾਲ ਇੱਥੇ ਇੱਕ ਇਹੋ ਜਿਹੀ ਜਗ੍ਹਾ ਵੀ ਹੈਗੀ ਹੈ ਇਨਵਰਕਾਰਗਿਲ, ਜਿੱਥੇ ਬਹੁਤ ਸਾਰੀਆਂ ਪੁਰਾਣੀਆਂ ਇਮਾਰਤਾਂ ਵੀ ਹੈਗੀਆਂ ਹਜੇ ਤੱਕ।
ਲੱਗਦਾ ਵੀ ਕਾਫੀ ਪੁਰਾਣੀ ਇਮਾਰਤ ਆ ਇਹ ਜਿਹੜੀ ਤੁਸੀਂ ਦੇਖ ਰਹੇ ਹੋ। ਵੀ ਉੱਤੇ ਦੇਖੀਏ ਆਪਾਂ ਪੁਰਾਣੇ, ਮੈਨੂੰ ਲੱਗਦਾ ਪੁਰਾਣੇ ਹਿਸਾਬ ਕਿਤਾਬ ਦੇ ਬਾਲੇ ਲੱਗੇ ਹੋਏ ਆ ਜਿਹੜੇ ਆਪਾਂ ਕੱਚਿਆਂ ਘਰਾਂ ਦੇ ਵਿੱਚ ਲਾਉਂਦੇ ਹੁੰਦੇ ਸੀਗੇ ਹਨਾ, ਤੁਹਾਨੂੰ ਇਹ ਵੀ ਇੱਥੇ ਦੇਖਣ ਨੂੰ ਮਿਲਣਗੇ। ਤੇ ਬਹੁਤ ਪਿਆਰੀ ਜੀ ਤੇ ਘੈਂਟ ਜੀ ਜਗ੍ਹਾ। ਆਜੋ ਆਪਾਂ ਅੰਦਰ ਚੱਲ ਗਏ। ਲਓ ਜੀ, ਆਪਾਂ ਮੇਨ ਗੇਟ ਤੋਂ ਐਂਟਰ ਹੁੰਦੇ ਹੋਏ, ਸੋ ਕੈਮਰਾਮੈਨ ਸਾਹਿਬ ਮੇਰੇ ਨਾਲ ਨਾਲ ਹੀ ਆ ਜਾਓ ਤੇ ਸਾਰੇ ਆਪਣੇ ਦੇਖਣ ਵਾਲੇ ਜਿਹੜੇ ਹੈਗੇ ਆ ਦਰਸ਼ਕ, ਉਹਨਾਂ ਨੂੰ ਵੀ ਨਾਲ ਨਾਲ ਦਿਖਾਉਂਦੇ ਜਾਇਓ। ਦੇਖੋ ਵੀ ਇੱਧਰਲੇ ਬੰਨੇ ਆ ਗੇਟ ਤੋਂ ਤੁਸੀਂ ਐਂਟਰ ਹੋ ਕੇ ਇੱਧਰ ਵੀ ਜਾ ਸਕਦੇ ਹੋ, ਇੱਧਰ ਦੀ ਵੀ ਐਂਟਰੀ ਹੈਗੀ ਹੈ ਤੇ ਇੱਧਰ ਦੀ ਵੀ ਐਂਟਰੀ ਹੈਗੀ ਹੈ ਅੰਦਰ ਜਾਣ ਨੂੰ। ਪਰ ਆਪਾਂ ਇੱਧਰ ਦੀ ਇੱਧਰ ਦੀ ਛੱਡ ਕੇ ਆਪਾਂ ਸਿੱਧੇ ਐਂਟਰ ਹੁੰਦੇ ਆ। ਤੇ ਇੱਥੋਂ ਦਾ ਜਿਹੜਾ ਖੂਬਸੂਰਤ ਜਿਹਾ ਜਿਹੜਾ ਨਜ਼ਾਰਾ, ਕਿਆ ਬਾਤ ਆ ਬਾਈ। ਲਓ ਵੀ ਇਹਨਾਂ ਨੇ ਕਾਫੀ ਚੰਗੇ ਤੇ ਸੁਚੱਜੇ ਢੰਗ ਦੇ ਨਾਲ ਸਾਂਭ ਕੇ ਰੱਖੀ ਹੋਈ ਇੱਕ ਵਿਰਾਸਤ ਹੈ ਇਹਨਾਂ ਦੀ। ਮੈਨੂੰ ਲੱਗਦਾ ਵੀ ਤੁਸੀਂ ਦੇਖੋ ਵੀ ਇੱਥੋਂ ਐਂ ਲੱਗਦਾ ਵੀ ਅੱਡ ਜਿਹੀ ਦੁਨੀਆ ਦੇ ਵਿੱਚ ਆ ਗਏ ਹੁੰਦੇ ਆ ਹਨਾ।
ਕਿੰਨੀ ਸੋਹਣੇ ਤਰੀਕੇ ਨਾਲ ਡੈਕੋਰੇਟ ਕੀਤਾ ਗਿਆ ਤੇ ਕਿੰਨੇ ਸੋਹਣੇ ਇੱਥੇ ਜੋ ਛੋਟੇ ਛੋਟੇ ਟਰੀ ਕਹਿ ਸਕਦੇ ਆ ਜਾਂ ਦਰਖਤ ਕਹਿ ਸਕਦੇ ਆ ਆਪਾਂ ਪੰਜਾਬੀ ਦੇ ਵਿੱਚ, ਉਹ ਲਾਏ ਹੋਏ ਆ। ਤੇ ਜਿਹੜੇ ਇਹਦੇ ਅੰਦਰ ਦਰਖਤ ਹੈਗੇ ਆ, ਜਿਹੜੇ ਆ ਅੰਦਰੋਂ ਸਾਰਾ ਬੰਦ ਕੀਤਾ ਹੋਇਆ, WINTER GARDEN ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਆਪਾਂ ਅੰਦਰ ਜਾ ਕੇ ਤੁਹਾਨੂੰ ਜਿਹੜਾ ਮੇਨ ਜਿਹੜੇ ਦਰਖਤ ਹੈਗੇ ਆ ਦਿਖਾਉਣ ਵਾਲੇ, ਤੁਹਾਨੂੰ ਉਹ ਦਿਖਾਲਦੇ ਆ।
ਮੈਨੂੰ ਪਹਿਲਾਂ ਐਂ ਲੱਗਿਆ ਸੀਗਾ ਵੀ ਸ਼ਾਇਦ ਇੱਥੋਂ ਦੀ ਟਿਕਟ ਜ਼ਰੂਰ ਹੋਊਗੀ, ਪਰ ਕੋਈ ਵੀ ਟਿਕਟ ਹੈ ਨਹੀਂ, ਫ੍ਰੀ ਆ। ਅਤੇ ਇੱਥੇ ਆ ਕੇ ਤੁਸੀਂ ਸ਼ੂਟ ਵੀ ਕਰ ਸਕਦੇ ਹੋ, ਪਰ ਉਹਦੇ ਵਾਸਤੇ ਤੁਹਾਨੂੰ ਪਰਮਿਸ਼ਨ ਲੈਣੀ ਪੈਣੀ ਆ।
ਜਿਹੜਾ ਇੱਥੇ ਅੰਦਰਲੇ ਬੰਨੇ ਨਜ਼ਾਰਾ ਦੇਖਣ ਨੂੰ ਮਿਲਿਆ ਉਹ ਵੱਖਰਾ ਜਿਹਾ ਹੀ ਆ। ਸ਼ਾਇਦ ਤੁਸੀਂ ਕੈਮਰੇ ਦੀ ਅੱਖ ਨਾਲ ਨਾ ਦੇਖ ਸਕੋ, ਜੇ ਆਪ ਆ ਕੇ ਦੇਖੋਗੇ ਮੈਨੂੰ ਲੱਗਦਾ ਵੀ ਵੱਧ ਸਕੂਨ ਮਿਲੂਗਾ ਇਸ ਚੀਜ਼ ਦਾ। ਤੁਸੀਂ ਦੇਖੋ ਵੀ ਸਟਾਰਟਿੰਗ ਦੇ ਵਿੱਚ ਕਿੰਨਾ ਸੋਹਣਾ ਇੱਕ ਤਰੀਕੇ ਨਾਲ ਬਣਾਇਆ ਹੋਇਆ ਤੇ ਉੱਤੇ ਲਾਈਟਿੰਗ ਵਗੈਰਾ ਕੀਤੀ ਹੋਈ ਹੈ ਇਹਦੀ ਸ਼ਾਨ ਨੂੰ ਵਧਾਉਣ ਵਾਸਤੇ। ਛੋਟੇ ਛੋਟੇ ਟਰੀ ਦਰਖਤ ਦੇਖ ਰਹੇ ਹੋ ਬਈ, ਇਹਨਾਂ ਨੂੰ ਇਹੋ ਜਿਹੇ ਟੈਂਪਰੇਚਰ ਤੇ ਰੱਖਿਆ ਜਾਂਦਾ ਵੀ ਇਹ ਅੰਦਰ ਉਸ ਹਿਸਾਬ ਨਾਲ ਸਹੀ ਰਹਿਣ। ਮੈਨੂੰ ਲੱਗਦਾ ਵੀ ਦੇਖਣ ਨੂੰ ਐਂ ਲੱਗਦੇ ਹੋਣਗੇ ਵੀ ਨਕਲੀ ਹੈ ਜਾਂ ਕੋਈ ਵਿੱਚ ਐਂ ਲੱਗਦਾ ਹੋਵੇ ਵੀ ਸੁੱਕਾ ਪੱਤਾ। ਨਹੀਂ, ਤੁਹਾਨੂੰ ਕੁਛ ਵੀ ਦੇਖਣ ਨੂੰ ਨਹੀਂ ਮਿਲੂਗਾ, ਸਾਰੇ ਦੇ ਸਾਰੇ ਜਮਾਂ ਐਨ ਵੀ ਤੰਦਰੁਸਤ ਦਰਖਤ ਆਪਾਂ ਕਹਿ ਸਕਦੇ ਇਹਨਾਂ ਨੂੰ। ਤੇ ਇਹੋ ਜਿਹੇ ਵੱਖਰੇ ਤਰ੍ਹਾਂ ਦੇ ਦਰਖਤ ਮੈਨੂੰ ਨਹੀਂ ਲੱਗਦਾ ਵੀ ਮੈਂ ਪਹਿਲਾਂ ਕਦੇ ਦੇਖੇ ਹੋਣਗੇ। ਤੁਸੀਂ ਦੇਖੋ ਵੀ ਆਹ ਕਿਹੋ ਜਿਹਾ ਦਰਖਤ ਹੈ ਵੀ ਇੱਕ ਆਮ ਜਿਹੀ ਚੀਜ਼ ਵਾਂਗੂ ਹੈ ਨੀਗਾ, ਜਿਵੇਂ ਆਪਾਂ ਕਹਿ ਦਈਏ ਵੀ ਕੋਈ ਆਮ ਚੀਜ਼ ਹੋਊਗੀ, ਨਹੀਂ ਉਹੋ ਜਿਹਾ ਹੈ ਨੀਗਾ, ਇਹ ਥੋੜ੍ਹਾ ਜਿਹਾ ਅੱਡ ਜਿਹਾ ਹੀ ਦਰਖਤ ਹੈ ਜਿਹੜਾ ਲੱਗਿਆ ਹੋਇਆ। ਸੋ ਅੱਗੇ ਆਪਾਂ ਦੇਖੀਏ, ਅੱਗੇ ਵੱਧਦੇ ਹਾਂ। ਤੁਸੀਂ ਸ਼ਾਇਦ ਮੈਨੂੰ ਲੱਗਦਾ ਵੀ ਇੰਡੋਨੇਸ਼ੀਆ, ਥਾਈਲੈਂਡ ਜੇ ਤੁਸੀਂ ਉੱਧਰ ਜਾਂਦੇ ਹੋ ਹੈ ਨਾ, ਮਲੇਸ਼ੀਆ, ਇਹ ਤੁਹਾਨੂੰ ਉੱਥੇ ਦੇਖਣ ਨੂੰ ਮਿਲੂਗਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ WINTER GARDEN ਦੇ ਵਿੱਚ ਲੱਗਿਆ ਹੋਇਆ। ਅੱਜ ਤੁਹਾਨੂੰ ਦਿਖਾ ਲੈਂਦੇ ਹਾਂ ਨੇੜੇ ਕਰਕੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਇਹਦਾ ਨਾਮ ਲਿਖਿਆ ਹੋਇਆ ਤੇ ਇਹ ਲਿਪਸਟਿਕ ਪਾਮ ਇਹਦਾ ਨਾਮ ਆ ਤੇ ਇਹ ਥਾਈਲੈਂਡ, ਮਲੇਸ਼ੀਆ, ਇੰਡੋਨੇਸ਼ੀਆ ਤੇ ਇਸ ਜਿਹੀਆਂ ਕੰਟਰੀਆਂ ਦੇ ਵਿੱਚ ਪਾਇਆ ਜਾਂਦਾ ਜ਼ਿਆਦਾਤਰ। ਤੇ ਇੱਧਰਲੇ ਬੰਨੇ ਆਪਾਂ ਦੇਖੀਏ ਸਾਰੇ ਦੇ ਸਾਰੇ ਡਿਫਰੈਂਟ ਆ, ਕੋਈ ਵੀ ਐਂ ਹੈ ਨੀਗਾ ਵੀ ਕਈ ਵਾਰੀ ਐਂ ਹੋ ਸਕਦਾ ਵੀ ਇੱਕੋ ਜਿਹੇ ਲਾਏ ਹੋਣ ਇੱਕ ਇੱਕ, ਉਹੋ ਜਿਹਾ ਕੁਛ ਵੀ ਨੀਗਾ, ਸਾਰਿਆਂ ਦੇ ਸਾਰੇ ਡਿਫਰੈਂਟ ਆ। ਤੇ ਇੱਧਰ ਬਾਈ ਜੇ ਬੰਦੇ ਨੇ ਬਹਿ ਕੇ ਮੈਡੀਟੇਸ਼ਨ ਕਰਨਾ ਹੋਵੇ ਹੈ ਨਾ, ਪਾਣੀ ਦੀ ਆਵਾਜ਼, ਮੈਨੂੰ ਲੱਗਦਾ ਵੀ ਇਹ ਝਰਨਾ ਬਣਾਇਆ ਹੀ ਉਸ ਹਿਸਾਬ ਨਾਲ ਹੋਣਾ ਵੀ ਬੰਦਾ ਇੱਥੇ ਬਹਿ ਕੇ ਮੈਡੀਟੇਸ਼ਨ ਵੀ ਕਰ ਸਕਦਾ ਹੈ ਨਾ। ਸੋ ਉਸ ਹਿਸਾਬ ਨਾਲ ਆਵਾਜ਼ ਆ ਰਹੀ ਹੈ, ਇੱਕ ਛੋਟਾ ਜਿਹਾ ਝਰਨਾ ਬਣਾਇਆ ਹੋਇਆ ਮੈਡੀਟੇਸ਼ਨ ਵਾਸਤੇ। ਇਹੋ ਜਿਹੇ ਦਰਖਤ ਜਿਹੜੇ ਤੁਸੀਂ ਆਹ ਦੇਖ ਰਹੇ ਹੋ, ਛੋਟਾ ਜਿਹਾ ਇੱਕ ਬੂਝਾ ਕਹਿ ਲਈਏ ਆਪਾਂ ਇਹਨੂੰ, ਮੈਨੂੰ ਲੱਗਦਾ ਵੀ ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ। ਤੇ ਆਹ ਚੀਜ਼ ਮੈਨੂੰ ਲੱਗਦਾ ਵੀ ਆਪਾਂ ਕਦੇ ਇਹੋ ਜਿਹੇ ਦੇਖੇ ਨਹੀਂ ਕਿ ਅੱਡ ਅੱਡ ਕਲਰ ਦੇ ਹਨਾ, ਜਿੱਦਾਂ ਬਲੂ ਕਲਰ, ਰੈੱਡ ਕਲਰ ਹੋ ਗਿਆ ਤੇ ਵਾਈਟ ਯੈਲੋ ਜਿਹਾ ਹੋ ਗਿਆ, ਅੱਡੋ ਅੱਡ ਕਲਰ ਦੇ ਸਾਰੇ ਹੈਗੇ ਆ। ਇਹਦੇ 'ਚ ਤੁਸੀਂ ਰੰਗ ਦੇਖੋ ਕਿੰਨੇ ਆ,
ਕੈਮਰਾਮੈਨ ਸਾਹਿਬ ਮਾੜਾ ਜਿਹਾ ਕੋਲੇ ਆ ਕੇ ਦਿਖਾਊਗਾ, ਪੱਤਿਆਂ ਦੇ ਵਿੱਚ ਰੰਗ ਦੇਖੋ ਡਬਲ ਕਲਰ ਦੇ ਹਨਾ, ਐਂ ਲੱਗਦਾ ਜਿਵੇਂ ਨਕਲੀ ਹੁੰਦੇ ਆ ਤੇ ਵਿੱਚ ਕਲਰ ਕੀਤਾ ਹੁੰਦਾ। ਮਿੱਤਰੋ, ਜੇ ਆਪਾਂ ਕਰੀਏ ਫੁੱਲਾਂ ਦੀ ਬਗੀਚੀ ਦੀ ਗੱਲ ਹਨਾ, ਤਾਂ ਤੁਸੀਂ ਆਹ ਇੱਕ ਬਗੀਚੀ ਦੇਖੋ ਵੀ ਉਹਦੇ ਵਿੱਚ ਸਿਰਫ ਇੱਕ ਫਲਾਵਰ ਹੀ ਲੱਗੇ ਹੋਏ ਆ ਤੇ ਕਿੰਨੇ ਤਰ੍ਹਾਂ ਦੇ ਫਲਾਵਰ ਆ। ਇੱਥੋਂ ਆਪਾਂ ਦੇਖੀਏ ਪਿੰਕ ਕਲਰ ਦੇ ਹੋ ਗਏ ਹਨਾ, ਵਾਈਟ ਰੈੱਡ ਹੋ ਗਏ, ਵਿੱਚ ਆ ਗ੍ਰੀਨ ਹੋ ਗਏ, ਫਿਰ ਆਹ ਪਤਾ ਨਹੀਂ ਕਿਹੜਾ ਕਲਰ ਆ ਜਿਹੜਾ ਆਪਾਂ ਨਹੀਂ ਪਤਾ ਖੈਰ, ਪਰ ਆਹ ਦੇਖੋ ਤੁਸੀਂ ਕਲਰ ਵੀ ਕਿੰਨਾ ਸੋਹਣਾ, ਵਾਈਟ ਦੇ ਵਿੱਚ ਰੈੱਡ ਕਲਰ ਫਲਾਵਰ ਦੇ ਕਿੰਨਾ ਸੋਹਣਾ ਕਲਰ ਆ ਤੇ ਆਹ ਸਾਰਾ ਪਿੰਕ ਆ ਗਿਆ। ਆਹ ਐਂ ਲੱਗਦਾ ਵੀ ਜਮਾਂ ਮੈਨੂੰ ਲੱਗਦਾ ਵੀ ਕੋਈ ਰੈਡੀਮੇਡ ਜਿਹਾ ਹੁੰਦਾ, ਪਰ ਇਹ ਸੱਚੀ ਦਾ ਦਰਖਤ ਹੈਗਾ ਜਿਹੜਾ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ। ਵਿੱਚੋਂ ਕੋਈ ਨਾ ਕੋਈ ਫਲਾਵਰ ਨਿਕਲਦੇ ਆ। ਆਹ ਹਜੇ ਦੇਖੋ ਤੁਸੀਂ ਵੀ ਸਟਾਰਟਿੰਗ ਹੈ ਹਨਾ ਇਸ ਦਰਖਤ ਦੇ ਨਾਲ, ਜਿੱਦਾਂ ਆਹ ਰੈੱਡ ਕਲਰ ਦੇ, ਰੈੱਡ ਕਲਰ ਨਹੀਂ ਆਪਾਂ ਇਹਨੂੰ ਕਹਿ ਸਕਦੇ, ਇਹਨੂੰ ਥੋੜ੍ਹਾ ਜਿਹਾ ਕਲਰ ਹੋਰ ਕਲਰ ਆ, ਇਹ ਰੈੱਡ ਦਾ ਥੋੜ੍ਹਾ ਜਿਹਾ ਫਰਕ ਹੁੰਦਾ, ਪਰ ਇਹਦੇ ਵਿੱਚੋਂ ਤੁਸੀਂ ਦੇਖੋ ਵੀ ਫਲਾਵਰ ਨਿਕਲ ਰਹੇ ਆ ਹਜੇ। ਇੱਧਰਲੇ ਬੰਨੇ ਇੱਥੇ ਬਹਿ ਕੇ ਤੁਸੀਂ ਨਜ਼ਾਰਾ ਵੀ ਦੇਖ ਸਕਦੇ ਹੋ, ਜੇ ਦਸ ਮਿੰਟ ਤੁਸੀਂ ਬਹਿਣਾ ਹਨਾ ਇਹੋ ਜਿਹੇ ਨਜ਼ਾਰੇ ਦੇ ਵਿੱਚ, ਵੀ ਉੱਤੇ ਵੀ ਫੁੱਲ ਜੇ ਫਲਾਵਰ ਜੇ ਵਗੈਰਾ ਹੋਵੇ, ਬੇਲਾਂ ਜਿਵੇਂ ਆਪਾਂ ਪੁਰਾਣੇ ਘਰਾਂ ਦੇ ਉੱਤੇ ਪਹਿਲਾਂ ਜਾਂ ਲੱਗੀਆਂ ਦੇਖਦੇ ਹੁੰਦੇ ਸੀ ਵੀ ਗੇਟਾਂ ਦੇ ਉੱਤੇ ਬੇਲਾਂ ਜਿਹੀਆਂ ਲੱਗੀਆਂ ਹੁੰਦੀਆਂ, ਉਹ ਨਜ਼ਾਰਾ ਵੀ ਇੱਥੇ ਤੁਹਾਨੂੰ ਬੈਠ ਕੇ ਦੇਖਣ ਨੂੰ ਮਿਲ ਜੂਗਾ। ਅਤੇ ਆਹ ਬਹੁਤ ਹੀ ਸੋਹਣਾ ਇੱਧਰ ਬਣਿਆ ਹੋਇਆ ਜਿਹੜਾ ਇਹਦਾ ਸੈਕਿੰਡ ਪਾਰਟ ਆ, ਆਪਾਂ ਉੱਧਰ ਵੀ ਚੱਲਦੇ ਹਾਂ, ਉੱਥੇ ਵੀ ਜਾ ਕੇ ਦੇਖਦੇ ਹਾਂ ਵੀ ਕਿੰਨੇ ਕੁ ਵਧੀਆ ਵਧੀਆ ਟਰੀ ਵਗੈਰਾ ਹੈਗੇ ਆ, ਫਲਾਵਰ ਵਗੈਰਾ ਹੈਗੇ ਆ। ਆਹ ਦੇਖੋ ਯਾਰ, ਇੱਕ ਤਕੜੀ ਜਿਹੀ ਕਰਾਮਾਤ ਹੀ ਆ, ਇੱਕ ਛੋਟੀ ਜਿਹੀ ਮੱਛੀਆਂ ਵੀ ਫਿਰਦੀਆਂ ਵਿੱਚ। ਤੇ ਇਹਦੇ ਵਿੱਚ ਰਾਤ ਨੂੰ ਮੈਨੂੰ ਲੱਗਦਾ ਵੀ ਇਹ ਦੇਖਣ ਵਾਸਤੇ ਇਹਦੇ ਵਿੱਚ ਲਾਈਟਿੰਗ ਵੀ ਲੱਗੀ ਹੋਈ ਆ। ਸੋ ਛੋਟੀਆਂ ਛੋਟੀਆਂ ਮੱਛੀਆਂ ਤੁਸੀਂ ਦੇਖ ਸਕਦੇ। ਆਹ ਦੇਖੋ ਕੀ ਚੀਜ਼ ਆ, ਇਹਦਾ ਨਹੀਂ ਪਤਾ ਕਿਤੇ ਕੰਡਿਆਂ ਵਾਂਗੂ ਨਾ ਹੋਵੇ, ਪਰ ਨਹੀਂ, ਐਂ ਲੱਗਦਾ ਯਾਰ ਜਮਾਂ ਹੀ ਨਕਲੀ ਹੁੰਦਾ ਇਹ ਤਾਂ, ਜਮਾਂ ਨਕਲੀ ਦੇ। ਆਹ ਜਿਹੜਾ ਕਲਰ ਕੋਲੇ ਆ ਕੇ ਕੈਮਰਾਮੈਨ ਸਾਹਿਬ ਮਾੜਾ ਜਿਹਾ ਦਿਖਾਓ ਸਾਰਿਆਂ ਨੂੰ, ਐਂ ਲੱਗਦਾ ਵੀ ਜਮਾਂ ਨਕਲੀ ਦੇ ਕਲਰ ਜੇ ਹੁੰਦੇ ਆ ਇਹਦੇ ਵਿੱਚ ਹਨਾ, ਪਰ ਨਹੀਂ, ਇਹ ਓਰੀਜਨਲ ਆ। ਇਹੋ ਜਿਹੇ ਦਰਖਤ ਵੀ ਹੈਗੇ ਆ। ਪਾਣੀ ਜਾਂ ਕੋਈ ਹੋਰ ਕਿੱਦਾਂ ਪਾਉਂਦੇ ਹੋਣਗੇ ਇਹ ਨਹੀਂ ਸਮਝ ਆਉਂਦੀ ਯਾਰ। ਸਿੱਧਾ ਨਾ ਤਾਂ ਇਹਦੀ ਕੋਈ ਜੜ੍ਹ ਆ। ਲਓ ਵੀ ਮਿੱਤਰੋ, ਜੇ ਮੈਨੂੰ ਲੱਗਦਾ ਵੀ ਇਹੋ ਜਿਹਾ ਪਿੰਡ 'ਚ ਬਣਾਤਾ ਤਾਂ ਮੈਨੂੰ ਲੱਗਦਾ ਵੀ ਬਜ਼ੁਰਗ ਬਾਬੇ ਤਾਂ ਪੱਕੀ ਗੱਲ ਆ ਵੀ ਇੱਥੋਂ ਨਹੀਂ ਹਿਲਦੇ ਗੇ। ਇਹੋ ਜਿਹੀ ਜਗ੍ਹਾ ਮੈਨੂੰ ਲੱਗਦਾ ਵੀ ਹੋਣੀ ਚਾਹੀਦੀ ਹੈ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਸੋਚ ਜ਼ਰੂਰ ਹੈਗੀ ਹੈ ਵੀ ਕੁਛ ਨਾ ਕੁਛ ਇਹੋ ਜਿਹਾ ਕਰ ਸਕੀਏ ਹੈ ਨਾ, ਵੀ ਆਪਦੇ ਪਿੰਡ ਵਾਸਤੇ ਵੀ ਇਹੋ ਜਿਹਾ ਮੈਨੂੰ ਲੱਗਦਾ ਵੀ ਕੋਈ ਨਾ ਕੋਈ ਗਾਰਡਨ ਵਗੈਰਾ ਹਰੇਕ ਪਿੰਡਾਂ ਦੇ ਵਿੱਚ ਹੋਣਾ ਚਾਹੀਦਾ ਵੀ ਜਿੱਥੇ ਆ ਕੇ ਬੰਦੇ ਦੀ ਰੂਹ ਖੁਸ਼ ਹੋਵੇ, ਕਿਉਂਕਿ ਅਸੀਂ ਆਹ ਚੀਜ਼ਾਂ ਦੇਖੀਆਂ। ਸੋ ਮੇਰੇ ਨਾਲ ਕੈਮਰਾਮੈਨ ਵੀ ਆ, ਉਹਨੇ ਵੀ ਦੇਖੀਆਂ, ਮੈਂ ਦੇਖੀਆਂ, ਆਹ ਚੀਜ਼ਾਂ ਬਹੁਤ ਵਧੀਆ ਲੱਗੀਆਂ ਅਤੇ ਬਹੁਤ ਹੀ ਪਿਆਰਾ ਜਿਹਾ ਇੱਕ ਘੈਂਟ ਜਿਹਾ ਅੱਖਾਂ ਨੂੰ ਸਕੂਨ ਦੇਣ ਵਾਲੀ ਜਗ੍ਹਾ ਹੈ ਨਾ। ਸੋ ਇਹੋ ਜਿਹੀ ਜਗ੍ਹਾ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਬਣਾਈਆਂ ਵੀ ਹੋਈਆਂ। ਜੇ ਆਪਾਂ ਮੈਨੂੰ ਲੱਗਦਾ ਵੀ
ਘੁੰਮੀਏ ਤਾਂ ਆਪਾਂ ਨੂੰ ਕਾਫੀ ਟਾਈਮ ਲੱਗ ਜਾਣਾ ਅੱਗੇ ਜਾਣ ਨੂੰ ਵੀ, ਤੇ ਬਹੁਤ ਹੀ ਵੱਖਰਾ ਜਿਹਾ ਨਜ਼ਾਰਾ ਹੈ ਵੀ ਹੁਣ ਮੈਂ ਬੋਲ ਕੇ ਨਹੀਂ ਦੱਸ ਸਕਦਾ ਵੀ ਸ਼ਬਦ ਮੁੱਕ ਗਏ ਆਪਣੇ, ਇੰਨਾ ਕੁ ਸੋਹਣਾ ਬਣਿਆ ਹੋਇਆ ਇਹ। ਤੇ ਲਾਈਟਿੰਗ ਵਗੈਰਾ ਬਈ ਜੇ ਰਾਤ ਨੂੰ ਬੰਦਾ ਆਵੇ ਤਾਂ ਮੈਨੂੰ ਲੱਗਦਾ ਉਹ ਵੀ ਬਹੁਤ ਘੈਂਟ ਆ, ਪਰ ਮੈਨੂੰ ਲੱਗਦਾ ਇਹਦਾ ਰਾਤ ਦਾ ਸ਼ਾਇਦ ਆਫ ਹੋ ਜਾਂਦਾ, ਬੰਦ ਕਰ ਦਿੰਦੇ ਆ ਇਹਨੂੰ, ਪਰ ਲਾਈਟਿੰਗ ਵਗੈਰਾ ਇਹਦੇ ਵਿੱਚ ਚੱਲਦੀ ਰਹਿੰਦੀ ਆ। ਤੇ ਤੁਸੀਂ ਇੱਥੋਂ ਦੀ ਜੇ ਨਾਲ ਦੀ ਨਾਲ ਮੈਂ ਕੈਮਰਾਮੈਨ ਸਾਹਿਬ ਪਹਿਲਾਂ ਤੁਸੀਂ ਸਾਰਾ ਮਾੜਾ ਜਿਹਾ ਵਿਜ਼ਿਟ ਕਰਵਾ ਦਿਓ ਸਾਰਿਆਂ ਨੂੰ, ਹਨਾ, ਦਿਖਾ ਦਿਓ ਵੀ ਕਿੱਦਾਂ ਦਾ ਬਣਿਆ ਹੋਇਆ।
ਜੇ ਤੁਸੀਂ ਹਨੂਆ ਫਾਲ ਵਗੈਰਾ ਘੁੰਮਣ ਜਾਂਦੇ ਹੋ ਤਾਂ ਤੁਹਾਨੂੰ ਉੱਥੇ ਇੱਕ ਦਰਖਤ ਲੱਗਿਆ ਹੋਇਆ ਮਿਲ ਜਾਊਗਾ, ਜਿਹੜੇ ਕਿ ਨਿਊਜ਼ੀਲੈਂਡ ਦੇ ਵਿੱਚ ਬਹੁਤ ਘੱਟ ਰਹਿ ਗਏ ਆ, ਪਰ ਨਿਊਜ਼ੀਲੈਂਡ ਜਿਹੜੀ ਗੌਰਮੈਂਟ ਆ ਉਹਨੂੰ ਬਚਾਉਣ ਵਿੱਚ ਪੂਰੀ ਕੋਸ਼ਿਸ਼ ਕਰ ਰਹੀ ਆ। ਉੱਥੇ ਤੁਸੀਂ ਹੱਥ ਵੀ ਸੈਨੀਟਾਈਜ਼ ਕਰਕੇ ਜਾਣੇ ਹੁੰਦੇ ਆ ਅਤੇ ਜਿਹੜੇ ਤੁਹਾਡੇ ਤੁਹਾਡੇ ਸ਼ੂਜ਼ ਆ ਸਾਰੇ ਹੈ ਨਾ, ਉਹ ਵੀ ਤੁਸੀਂ ਵਾਸ਼ ਕਰਕੇ ਉੱਥੇ ਅੱਗੇ ਜਾਣਾ ਹੁੰਦਾ।
ਗਰਾਊਂਡ ਏਰੀਆ ਇਹਦਾ ਥੱਲੇ ਬੰਨੇ ਹਨਾ, ਆਪਾਂ ਉਧਰ ਨੂੰ ਚੱਲਦੇ ਹਾਂ ਤੇ ਆਜੋ ਤੁਹਾਨੂੰ ਰੁੱਖਾਂ ਦੀ ਦੁਨੀਆ ਦੇ ਵਿੱਚ ਲੈ ਕੇ ਚੱਲੀਏ। ਥੱਲੇ ਰੁੱਖ ਹੀ ਰੁੱਖ ਆ ਇੱਧਰ ਲੱਗੇ ਹੋਏ, ਤੇ ਉੱਤੋਂ ਜੇ ਤੁਸੀਂ ਇੱਥੇ ਬਹਿ ਕੇ ਤਾਂ ਨੂੰ ਸਾਰੀਆਂ ਚੀਜ਼ਾਂ ਦੇਖੋਗੇ, ਇਹ ਵੀ ਵੱਖਰਾ ਜਿਹਾ ਨਜ਼ਾਰਾ ਬਣਿਆ ਹੋਇਆ। ਆਹ ਤਾਂ ਯਾਰ ਖੂਹ ਵਾਂਗੂ ਬਣਿਆ ਹੋਇਆ ਹਨਾ, ਵੀ ਤੁਸੀਂ ਆਹ ਟਿੰਡ ਮੰਨ ਲੈਂਦੇ ਖੂਹ ਦੀ, ਵੀ ਚਾਰੇ ਪਾਸੇ ਤੁਸੀਂ ਗੇੜਾ ਦੇ ਸਕਦੇ ਹੋ ਇਹਦੇ। ਇੱਧਰ ਦੇਖੀਏ ਇੱਕ ਛੋਟੀ ਜਿਹੀ ਗੁਫਾ ਵੀ ਬਣੀ ਹੋਈ ਹੈ ਇੱਧਰਲੇ ਬੰਨੇ, ਤੇ ਕੀ ਖੂਬਸੂਰਤ ਨਜ਼ਾਰਾ ਬਾਈ। ਤੁਸੀਂ ਇੱਥੇ ਜੇ ਨੀਵੀਂ ਜਗ੍ਹਾ ਤੇ ਆਉਂਗੇ ਤਾਂ ਤੁਹਾਨੂੰ ਉੱਪਰਲੇ ਦਰਖਤ ਵੀ ਦਿਸਣਗੇ, ਤੇ ਜਿਹੜੇ ਉੱਪਰ ਇੱਕ ਡੈਕੋਰੇਸ਼ਨ ਕੀਤੀ ਹੋਈ ਹੈ ਜਿਵੇਂ ਲੱਕੜਾਂ ਉਹ ਲਾਈਆਂ ਹੋਈਆਂ ਹਨਾ, ਜਿਵੇਂ ਸੈਂਚੇ ਜਿਹੇ ਬਣਾ ਕੇ, ਤੇ ਕਈ ਦਰਖਤ ਉਹਨਾਂ ਦੇ ਵਿੱਚ ਦੀ ਵੀ ਬਾਹਰ ਨਿਕਲੇ ਹੋਏ ਆ। ਉਹ ਵੀ ਕਿੱਡਾ ਵਧੀਆ ਤੇ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲ ਰਿਹਾ। ਵੀ ਪਤਾ ਨਹੀਂ ਵੀ ਕੀ ਸਿਸਟਮ ਆ, ਵੀ ਨੈਚੁਰਲ ਆ ਸਾਰੀ ਚੀਜ਼ ਪਹਿਲਾਂ ਤੋਂ ਬਣੀ ਹੋਈ ਹੈ ਜਾਂ ਡੈਕੋਰੇਟ ਕੀਤਾ ਹੋਇਆ, ਪਰ ਕੁਛ ਕੁਛ ਲੱਗਦਾ ਆਪਾਂ ਨੂੰ ਵੀ ਡੈਕੋਰੇਟ ਕੀਤਾ ਹੋਇਆ ਜਿਹੜੇ ਹਿਸਾਬ ਨਾਲ ਉਹ ਬਣਾਈਆਂ ਹੋਈਆਂ ਹਨਾ, ਆ ਬਾਲੇ ਲਾਏ ਹੋਏ ਲੱਕੜ ਦੇ, ਕਿਉਂਕਿ ਲੱਕੜਾਂ ਇੱਥੇ ਵੇਸਟ ਨਹੀਂ ਜਾਣ ਦਿੰਦੇ। ਸਭ ਤੋਂ ਜ਼ਿਆਦਾ ਕੋਈ ਵੀ ਚੀਜ਼ ਆ ਤਾਂ ਡੈਕੋਰੇਟ ਕਰਦੇ ਆ, ਤਾਂ ਮੈਨੂੰ ਲੱਗਦਾ ਵੀ ਜ਼ਿਆਦਾ ਬਾਹਰਲੇ ਮੁਲਕਾਂ ਦੇ ਵਿੱਚ ਲੱਕੜਾਂ ਨਾਲ ਹੀ ਡੈਕੋਰੇਟ ਕਰਦੇ ਆ ਤੇ ਉਹਨੂੰ ਬਹੁਤ ਵਧੀਆ ਮੰਨਦੇ ਆ, ਕਿਉਂਕਿ ਇਹ ਇਹਨਾਂ ਨੂੰ ਐਂ ਲੱਗਦਾ ਵੀ ਜਿਹੜੀ ਇੱਥੋਂ ਦੀ ਚੀਜ਼ ਆ ਉਹ ਇੱਥੇ ਹੀ ਲੱਗੇ। ਜਿਵੇਂ ਆਪਾਂ ਇੰਡੀਆ ਦੇ ਵਿੱਚ ਤਾਂ ਦੇਖਦੇ ਹਾਂ ਘਰ ਜ਼ਿਆਦਾ ਸੀਮੈਂਟ ਦੇ ਬਣੇ ਹੁੰਦੇ ਹਨਾ, ਇੱਥੇ ਬਹੁਤ ਘੱਟ ਆਪਾਂ ਨੂੰ ਦੇਖਣ ਨੂੰ ਮਿਲਣਗੇ, ਵੀ ਹੈਗੇ ਆ ਵਿੱਚ ਵਿੱਚ ਤੇ ਪਰ ਜ਼ਿਆਦਾ ਲੱਕੜਾਂ ਦੇ ਬਣੇ ਹੁੰਦੇ ਆ। ਲਓ ਜੀ, ਵਨ ਟੂ ਥ੍ਰੀ ਸਟਾਰਟ। ਆਪਾਂ ਹੁਣ ਇੱਧਰ ਲੱਗ ਗਿਆ ਘੁੰਮ ਏਰੀਆ, ਤੇ ਆਪਾਂ ਹੁਣ ਚੱਲਦੇ ਹਾਂ ਇੱਥੋਂ ਬਾਹਰ ਦੂਜੀ ਸਾਈਡ ਜਿਹੜਾ ਘੁੰਮਣ ਵਾਲਾ ਹੈਗਾ WINTER GARDEN ਦੇ ਵਿੱਚ। ਆਜੋ ਤੁਹਾਨੂੰ ਉਧਰ ਲੈ ਕੇ ਚੱਲਦੇ ਹਾਂ, ਆਜੋ ਚੱਲੀਏ।
ਲਓ ਜੀ, ਹਰੀਆਂ ਮਿਰਚਾਂ ਤਾਂ ਇੰਡੀਆ ਦਾ ਤੁਹਾਨੂੰ ਪਤਾ ਵੀ ਇੱਕ ਪਾਰਟ ਆ ਸਬਜ਼ੀ ਦਾ, ਹਨਾ, ਪੱਕਾ। ਤੇ ਆਜੋ ਤੁਹਾਨੂੰ ਫਿਰ ਇੱਥੋਂ ਦੀਆਂ ਇੱਕ ਯੈਲੋ ਜਿਹੀਆਂ ਮਿਰਚਾਂ ਦਿਖਾਉਣੇ ਆ। ਆਹ ਦੇਖੋ, ਆ ਰਹੀਆਂ ਆ ਯੈਲੋ ਕਲਰ ਦੀਆਂ ਮਿਰਚਾਂ, ਤੁਸੀਂ ਦੇਖੋ, ਆ ਸਾਰੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇੱਕ ਨਵੀਂ ਚੀਜ਼ ਆ, ਮੈਨੂੰ ਲੱਗਦਾ ਵੀ ਇੰਡੀਆ ਦੇ ਵਿੱਚ ਤਾਂ ਸ਼ਾਇਦ ਨਹੀਂ ਹੋਣੀਆਂ ਮੇਰੇ ਹਿਸਾਬ ਨਾਲ, ਪਰ ਬਾਕੀ ਆਹ ਨਿਊਜ਼ੀਲੈਂਡ ਦੇ ਵਿੱਚ ਤੁਸੀਂ ਦੇਖੋ, ਪਤਾ ਨਹੀਂ ਕਿੱਥੋਂ ਲੈ ਕੇ ਆਏ ਜਾਂ ਲਾਈਆਂ ਹੋਣਗੀਆਂ, ਹਨਾ, ਪਰ ਆਹ ਤੁਹਾਨੂੰ ਯੈਲੋ ਕਲਰ ਦੀਆਂ ਮਿਰਚਾਂ ਦੇਖੋ ਦੇਖਣ ਨੂੰ ਮਿਲਣਗੀਆਂ। ਤੇ ਆਹ ਕਾਫੀ ਘੈਂਟ ਘੈਂਟ ਫਲਾਵਰ ਆ ਇੱਥੇ ਬਣੇ ਹੋਏ, ਲੱਗੇ ਹੋਏ ਆ।
ਹਾਂਜੀ, ਪਰ ਉਧਰਲੀ ਸਾਈਡ ਮੈਨੂੰ ਲੱਗਦਾ ਵੀ ਸ਼ੂਟ ਚੱਲ ਰਿਹਾ ਸ਼ਾਇਦ, ਮੈਨੂੰ ਲੱਗਦਾ ਵੀ ਪ੍ਰੀ ਵੈਡਿੰਗ ਦਾ ਸ਼ੂਟ ਆ ਤੇ ਕਾਫੀ ਲੋਕ ਇੱਥੇ ਸ਼ੂਟਿੰਗ ਕਰਨ ਵੀ ਆਉਂਦੇ ਆ। ਚਲੋ ਫਿਰ ਆਪਾਂ ਵੀ, ਮੈਂ ਸੋਚਿਆ ਵੀ ਆਪਾਂ ਕਿਸੇ ਨੂੰ ਕਿਉਂ ਡਿਸਟਰਬ ਕਰਨਾ, ਕਿਉਂਕਿ ਚਲੋ ਅਗਲਾ ਆਇਆ ਹਨਾ ਪ੍ਰੀ ਵੈਡਿੰਗ ਦਾ ਸ਼ੂਟ ਕਰਨ ਵਾਸਤੇ। ਤੇ ਆਪਾਂ ਕਿਸ ਦਿਨ ਫੇਰ ਤੁਹਾਨੂੰ ਆ ਸਾਰੀ ਗੱਲਬਾਤ ਇੱਥੋਂ ਦੀ ਡਿਟੇਲ ਦੇ ਵਿੱਚ ਜ਼ਰੂਰ ਦੱਸਾਂਗੇ।
ਲਓ ਜੀ, ਤੁਹਾਨੂੰ ਪਹਿਲਾਂ ਘੁਮਾਇਆ ਡੋਮੇਨ WINTER GARDEN ਤੇ ਹੁਣ ਤੁਹਾਨੂੰ ਨੈਕਸਟ ਪਾਰਟ ਦੇ ਵਿੱਚ ਆਪਾਂ ਘੁਮਾਵਾਂਗੇ ਡੋਮੇਨ ਮਿਊਜ਼ੀਅਮ, ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ। ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ, ਆਪਾਂ ਤੁਹਾਨੂੰ ਪਾਰਟ ਟੂ ਦੇ ਵਿੱਚ ਮਿਊਜ਼ੀਅਮ ਘੁਮਾਉਣੇ ਆ। ਉਮੀਦ ਕਰਦਾ ਵੀ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ, ਤਾਂ ਤੁਸੀਂ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਤੁਹਾਨੂੰ ਨਿਊਜ਼ੀਲੈਂਡ ਤੇ ਹੋਰ ਕਾਫੀ ਕੰਟਰੀਆਂ ਅੱਗੇ ਘੁਮਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਆਪਣੇ YouTube channel Aman Ghuman ਤੇਰਾਂ ਤੇਰਾਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਫਿਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।